ਦੇ ਪੁੰਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਪਾਵਨ ਬਚਨ ਹੁਕਮਨਾਮੇ ਸਾਹਿਬ ਸਰਵਣ ਕੀਤੇ ਹਨ। ਆਪਾਂ ਨੇ ਸਭ ਨੇ ਰਲ ਮਿਲ ਕੇ ਪਾਵਨ ਹੁਕਮਨਾਮੇ ਦੀ ਕਥਾ ਵਿਚਾਰ ਸਰਵਣ ਕਰਨੀ ਹੈ। ਔਰ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਧੰਨਤਾ ਦੇ ਯੋਗ ਹੋ ਗੁਰੂ ਪਿਆਰਿਓ, ਜਿਹੜੀਆਂ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀਆਂ ਹੋਈਆਂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹਾਜ਼ਰੀਆਂ ਭਰ ਰਹੇ ਹੋ, ਸੋ ਲਾਹੇ ਪ੍ਰਾਪਤ ਕਰ ਰਹੇ ਹੋ। ਆਓ ਆਪਾਂ ਸਾਰੇ ਰਲ ਮਿਲ ਕੇ ਸਾਹਿਬ ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਪਾਵਨ ਬਚਨਾਂ ਦੀ ਵਿਚਾਰਧਾਰਾ ਆਪਾਂ ਰਲ ਮਿਲ ਕੇ ਸਰਵਣ ਕਰਨਾ ਕਰੀਏ। ਸਤਿਗੁਰਾਂ ਤੋਂ ਪਾਵਨ ਪਵਿੱਤਰ ਉਪਦੇਸ਼ ਆ ਜਿਹੜਾ ਉਹ ਸਰਵਣ ਕਰੀਏ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਗੁਰ ਪੂਰੈ ਚਰਨੀ ਲਾਇਆ। ਗੁਰੂ ਦਾ ਸਿੱਖ ਆ ਜਿਹੜਾ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਜ਼ੋਈ ਕਰਦਾ, ਅਰਦਾਸ ਕਰਦਾ, ਸੱਚੇ ਪਾਤਸ਼ਾਹ, ਜਦੋਂ ਸਮਝ ਨਹੀਂ ਸੀ ਉਦੋਂ ਪਤਾ ਨਹੀਂ ਕਿੱਥੇ ਕਿੱਥੇ ਮੈਂ ਭਟਕਦਾ ਫਿਰਦਾ ਰਿਹਾ। ਜਦੋਂ ਸਮਝ ਨਹੀਂ ਸੀ, ਪਤਾ ਨਹੀਂ ਕਿੱਥੇ ਕਿੱਥੇ ਅਨੇਕਾਂ ਬਾਬਿਆਂ ਦੇ ਮੱਥੇ ਟੇਕਦਾ ਰਿਹਾ। ਪਰ ਜਦੋਂ ਸਮਝ ਆਈ, ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਪਾਤਸ਼ਾਹ, ਜਦੋਂ ਸਮਝ ਆ ਗਈ ਵੀ ਤੇਰੇ ਤੋਂ ਬਿਨਾਂ ਕੋਈ ਬੰਨੇ ਬੇੜਾ ਲਾਉਣ ਵਾਲਾ ਨਹੀਂ ਹੈ। ਪਾਤਸ਼ਾਹ ਜੀ, ਉਹ ਫਿਰ ਸਾਰੇ ਦੁਆਰੇ ਛੱਡ ਕੇ ਤੇਰੇ ਚਰਨਾਂ ਦੇ ਵਿੱਚ ਆਇਆ ਹੈ ਤੇ ਤੂੰ ਹੁਣ ਕਿਰਪਾ ਕਰ, ਤੇਰਾ ਪਾਵਨ ਬਚਨ ਹੈ, ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਗਾ।
ਸੱਚੇ ਪਾਤਸ਼ਾਹ, ਜਿਹੜਾ ਵੀ ਤੇਰੀ ਸ਼ਰਨ ਦੇ ਵਿੱਚ ਚੱਲ ਕੇ ਆ ਜਾਂਦਾ ਹੈ, ਨਿਮਾਣਾ ਹੋ ਕੇ ਆਉਂਦਾ ਹੈ, ਤੇ ਉਹਨੂੰ ਤੂੰ ਆਪਣੇ ਕੰਠ ਭਾਵ ਕਿ ਗਲਵੱਕੜੀ ਦੇ ਵਿੱਚ ਲੈ ਕੇ ਗਲੇ ਦੇ ਨਾਲ ਲਾ ਕੇ ਪਿਆਰ ਦਿੰਦਾ ਹੈ ਤੇ ਪਾਵਨ ਉਪਦੇਸ਼ ਦੇ ਰਾਹੀਂ ਗਿਆਨ ਦਿੰਦਾ ਹੈ। ਤੇ ਤੂੰ ਹੁਣ ਕਿਰਪਾ ਕਰ ਦੇ, ਹਰ ਜੂ ਰਾਖ ਲਿਓ ਪਤ ਮੇਰੀ, ਆਪ ਜੀ ਦੇ ਨਿਮਾਣੇ ਜਿਹੇ ਸੇਵਕ ਦੀ ਪੱਤ ਰੱਖ ਲੈ। ਤੇਰੇ ਚਰਨਾਂ ਦੇ ਵਿੱਚ ਚੱਲ ਕੇ ਆਇਆ ਹੈ, ਗੁਰ ਪੂਰੈ ਚਰਨੀ ਲਾਇਆ। ਤੇ ਮੈਂ ਸੱਚੇ ਪਾਤਸ਼ਾਹ ਤੇਰੇ ਚਰਨਾਂ ਦੇ ਵਿੱਚ ਅਰਜ਼ੋਈ ਕੀਤੀ ਹੈ ਤੇ ਤੂੰ ਮੇਰੇ ਸਿਰ ਤੇ ਮਿਹਰਾਂ ਦਾ ਹੱਥ ਰੱਖਿਆ ਹੈ, ਆਪਣੇ ਚਰਨਾਂ ਦੇ ਨਾਲ ਮੈਨੂੰ ਜੋੜ ਲਿਆ। ਹਰ ਸੰਗ ਸਹਾਈ ਪਾਇਆ। ਹੁਣ ਜਦੋਂ ਦਾ ਮੈਂ ਆਪ ਜੀ ਦੇ ਚਰਨਾਂ ਦੇ ਨਾਲ ਜੁੜਿਆ, ਸਾਰੇ ਦੁਆਰੇ ਛੱਡ ਕੇ ਆਪ ਜੀ ਦੀ ਪਾਵਨ ਪਵਿੱਤਰ ਬਾਣੀ ਨੂੰ ਪੜ੍ਹਨ ਲੱਗ ਗਿਆ, ਸੁਣਨ ਲੱਗ ਗਿਆ, ਤੇਰੇ ਚਰਨਾਂ ਦਾ ਆਸਰਾ ਤੱਕਿਆ ਹੈ। ਹੁਣ ਸੱਚੇ ਪਾਤਸ਼ਾਹ ਐਸੀ ਕਿਰਪਾ ਹੋ ਗਈ, ਤੂੰ ਅੰਗ ਸੰਗ ਸਹਾਈ ਹੋ ਕਰਕੇ ਮੇਰੀ ਰੱਖਿਆ ਕਰਦਾ। ਸਤਿਗੁਰ ਸੰਗ ਸਦਾ ਹੈ ਨਾਲ। ਤੂੰ ਸਦਾ ਹੀ ਅੰਗ ਸੰਗ ਰਹਿ ਕਰਕੇ ਸਾਡੀ ਰੱਖਿਆ ਕਰਦਾ ਹੈ। ਜਹ ਜਾਈਐ ਤਹਾਂ ਸੁਹੇਲੇ, ਜਿੱਥੇ ਵੀ ਕਿਤੇ ਜਾਂਦੇ ਆਂਗੇ ਤਹਾਂ ਸੁਹੇਲੇ। ਸੁਹੇਲੇ ਦਾ ਭਾਵ ਹੁੰਦਾ ਸੁਖੀ ਜੀਵਨ। ਜਿੱਥੇ ਵੀ ਕਿਤੇ ਸੱਚੇ ਪਾਤਸ਼ਾਹ ਜਾਂਦੇ ਆ, ਤੂੰ ਸਾਡੇ ਅੰਗ ਸੰਗ ਰਹਿ ਕਰਕੇ ਸਾਡੀ ਰੱਖਿਆ ਕਰਦਾ ਹੈ ਤੇ ਸਾਨੂੰ ਸੁੱਖ ਬਖਸ਼ਿਸ਼ ਕਰਦਾ ਤੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਦੁੱਖ ਆਉਣ ਹੀ ਨਹੀਂ ਦਿੰਦਾ। ਕਰ ਕਿਰਪਾ ਪ੍ਰਭ ਮੇਲੇ, ਤੇ ਤੂੰ ਕਿਰਪਾ ਕਰ, ਤੂੰ ਰਹਿਮਤ ਕਰ, ਅਕਾਲ ਪੁਰਖ ਵਾਹਿਗੁਰੂ ਦਾ ਮਿਲਣਾ ਵੀ ਕਰਵਾ ਦੇ ਸੱਚੇ ਪਾਤਸ਼ਾਹ, ਤੇ ਤੂੰ ਨਾਮ ਦੀ ਦਾਤ ਵੀ ਬਖਸ਼ਿਸ਼ ਕਰ ਦੇ ਤੇ ਉਹਨਾਂ ਪਿਆਰਿਆਂ ਦਾ ਵੀ ਮਿਲਣਾ ਕਰਵਾ ਦੇ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਐਸੇ ਪਿਆਰਿਆਂ ਦਾ ਮਿਲਣਾ ਹੋਵੇ, ਉਹਨਾਂ ਨੂੰ ਮਿਲਣ ਕਰਕੇ ਤੇਰੇ ਨਾਮ ਦੀ ਵਡਿਆਈ ਹੋਵੇ। ਤਾਂ ਹੁਣ ਅੱਗੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਆ, ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਹਰ ਗੁਣ ਗਾਵੋ। ਤੇ ਪਾਤਸ਼ਾਹ ਜੀ ਕੀ ਕਹਿੰਦੇ ਆਪਣੇ ਗੁਰੂ ਦੇ ਪਿਆਰੇ ਨੂੰ? ਭਾਈ ਸਦਾ ਹੀ ਪ੍ਰਮਾਤਮਾ ਦੇ ਗੁਣ ਗਾਉਣੇ ਆ, ਅਕਾਲ ਪੁਰਖ ਵਾਹਿਗੁਰੂ ਦੇ। ਹਰ ਗੁਣ ਗਾਵੋ ਸਦਾ ਸੁਭਾਈ। ਤੇ ਜਦੋਂ ਪ੍ਰਮਾਤਮਾ ਦੇ ਗੁਣ ਅੱਠੋਂ ਪਹਿਰ ਤੁਸੀਂ ਗਾਉਂਦੇ ਰਹੋਗੇ ਤੇ ਮੇਰਾ ਵਾਹਿਗੁਰੂ ਤੁਹਾਨੂੰ ਸੁੱਖਾਂ ਦੀਆਂ ਦਾਤਾਂ ਬਖਸ਼ਿਸ਼ ਕਰਦਾ ਰਹੇਗਾ। ਜਿਵੇਂ ਜਿਵੇਂ ਵਾਹਿਗੁਰੂ ਦੇ ਗੁਣ ਗਾਵੋਗੇ, ਤਿਵੇਂ ਤਿਵੇਂ ਪਿਆਰਿਓ ਸੁੱਖ ਆਉਂਦਾ ਜਾਵੇਗਾ ਤੇ ਦੁੱਖਾਂ ਤੋਂ ਨਿਵਰਤੀ ਹੁੰਦੀ ਜਾਵੇਗੀ। ਮਨ ਚਿੰਦੇ ਸਗਲੇ ਫਲ ਪਾਵੋ। ਮਨ ਚਿੰਦੇ ਦਾ ਭਾਵ ਹੁੰਦਾ ਹੈ ਮਨ ਦੀਆਂ ਮੁਰਾਦਾਂ। ਤੇ ਪਾਤਸ਼ਾਹ ਜੀ, ਉਹ ਗੁਰੂ ਦਾ ਸਿੱਖ ਆਖਦਾ ਹੈ, ਜਦੋਂ ਦੇ ਤੁਹਾਡੇ ਚਰਨਾਂ ਦੇ ਨਾਲ ਜੁੜੇ ਹੋ ਪਾਤਸ਼ਾਹ ਜੀ, ਉਹ ਸਾਰੇ ਤਰ੍ਹਾਂ ਦੀਆਂ ਮਨ ਦੀਆਂ ਮੁਰਾਦਾਂ ਮੇਰੀਆਂ ਪੂਰੀਆਂ ਹੋ ਗਈਆਂ। ਤੇ ਸਤਿਗੁਰੂ ਜੀ ਸਿੱਖ ਨੂੰ ਕਹਿੰਦੇ, ਭਾਈ ਤੇਰੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਬਹੁਤ ਕੁਛ ਤੈਨੂੰ ਮਿਲੇਗਾ, ਪਰ ਖਹਿੜਾ ਨਾ ਛੱਡੀਂ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਤੂੰ ਜੁੜਿਆ ਰਹੀਂ। ਮਨ ਚਿੰਦੇ ਸਗਲੇ ਫਲ ਪਾਵੋ, ਸਾਰੀ ਦੁਨੀਆ ਦੇ ਸੁੱਖ ਤੈਨੂੰ ਮਿਲਣਗੇ। ਜੀ ਕੈ ਸੰਗ ਸਹਾਈ, ਤੇ ਮੇਰਾ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਤੇਰੇ ਅੰਗ ਸੰਗ ਸਹਾਈ ਕਰਕੇ ਤੇਰਾ ਮਨੁੱਖਾ ਜਨਮ ਸਫਲਾ ਕਰ ਦੇਵੇਗਾ। ਇੱਥੇ ਨਹੀਂ, ਜਹ ਜਾਈਐ ਤਾਂ ਸਹੇਲੇ, ਇੱਥੇ ਲੋਕ ਦੇ ਵਿੱਚ ਵੀ ਤੇ ਤੇਰਾ ਪਰਲੋਕ ਦੇ ਵਿੱਚ ਵੀ ਅੰਗ ਸੰਗ ਸਹਾਈ ਕਰਕੇ ਸਤਿਗੁਰੂ ਜੀ ਕਾਰਜ ਸਵਾਰਨਗੇ। ਰਹਾਉ। ਤਾਂ ਸਤਿਗੁਰੂ ਜੀ ਰਹਾਉ ਦਾ ਵਿਸ਼ਰਾਮ ਦੇ ਕੇ ਅੱਗੇ ਦੱਸਦੇ ਆ, ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਨਾਰਾਇਣ, ਨਾਰਾਇਣ ਪ੍ਰਮਾਤਮਾ ਦਾ ਨਾਮ ਹੈ, ਨਾਰਾਇਣ ਪ੍ਰਭੂ ਪ੍ਰਮਾਤਮਾ ਦਾ ਨਾਮ ਹੈ ਜਿਹੜਾ ਪ੍ਰਾਣ ਆਧਾਰਾ, ਸਾਡੇ ਪ੍ਰਾਣਾਂ ਦਾ ਆਧਾਰ ਹੈ ਵਾਹਿਗੁਰੂ ਦਾ ਸਿਮਰਨ। ਹਮ ਸੰਤ ਜਨਾ ਰੇ ਨਾਰਾ, ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹਮ ਸੰਤ, ਅਸੀਂ ਭਾਈ ਸੰਤਾਂ ਨੇ, ਭਾਵ ਕਿ ਗੁਰੂ ਦੇ ਸੇਵਕਾਂ ਨੇ ਪ੍ਰਮਾਤਮਾ ਦੇ ਨਾਮ ਨੂੰ, ਜਨਾ ਹੁੰਦਾ ਸੇਵਕ, ਸੇਵਕਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਹਿਰਦੇ ਦੇ ਵਿੱਚ ਵਸਾਇਆ, ਰੇ ਨਾਰਾ ਤੇ ਪ੍ਰਮਾਤਮਾ ਦੇ ਚਰਨਾਂ ਦਾ ਆਸਰਾ ਤੱਕਿਆ ਤੇ ਗੁਰੂ ਦੀ ਕਿਰਪਾ ਵਰਤੀ ਹੈ, ਗੁਰੂ ਦੀ ਰਹਿਮਤ ਹੋਈ ਹੈ ਤੇ ਸਾਡਾ ਜਿਹੜਾ ਮਨੁੱਖਾ ਜਨਮ ਹੈ ਉਹ ਸਫਲਾ ਹੋ ਜਾਵੇਗਾ। ਪਤਿਤ ਪੁਨੀਤ ਕਰ ਲੀਨੇ। ਪਤਿਤ ਪੁਨੀਤ ਦਾ ਭਾਵ ਹੁੰਦਾ ਵੀ ਸਾਡਾ ਜਿਹੜਾ ਜਨਮ ਜਨਮ ਕੋ ਇਸ ਮਨ ਕੋ ਮਲ ਲਾਗੀ, ਜਨਮਾਂ ਜਨਮਾਂ ਦੀ ਸਾਡੇ ਮੈਲ ਲੱਗੀ ਹੋਈ ਸੀ ਮਨ ਤੇ, ਸਤਿਗੁਰਾਂ ਦੇ ਨਾਮ ਨੇ ਸਾਡੀ ਮੈਲ ਉਹ ਲਾਹ ਦਿੱਤੀ। ਹੁਣ ਸਾਡਾ ਜਿਹੜਾ ਮਨ ਹੈ ਐਨ ਪਵਿੱਤਰ ਹੋ ਗਿਆ, ਸੀਸੇ ਵਾਂਗੂ ਗੁਰੂ ਦੀ ਕਿਰਪਾ ਵਰਤ ਗਈ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਸੱਚੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ, ਸਾਡਾ ਮਨ ਤੇ ਤਨ ਤੇ ਧਨ ਪਵਿੱਤਰ ਹੋ ਸਕਦਾ ਹੈ। ਤੇ ਕਰ ਕਿਰਪਾ, ਤੁਸੀਂ ਕਿਰਪਾ ਕਰੋ ਫਿਰ ਹਰ ਜਸ ਦੀਨੇ। ਤੇ ਹਰੀ ਪ੍ਰਭੂ ਪ੍ਰਮਾਤਮਾ ਦਾ ਜਸ ਅਸੀਂ ਉਦੋਂ ਗਾ ਸਕਦੇ ਹਾਂ ਜਦੋਂ ਗੁਰੂ ਦੀ ਕਿਰਪਾ ਵਰਤਦੀ ਹੈ। ਉਦੋਂ ਅਸੀਂ ਗੁਰੂ ਦਾ ਉਪਦੇਸ਼ ਸੁਣ ਸਕਦੇ ਹਾਂ ਜਦੋਂ ਗੁਰੂ ਦੀ ਕਿਰਪਾ ਵਰਤਦੀ ਹੈ। ਜਿਵੇਂ ਆਪਾਂ ਸਾਰੇ ਰਲ ਮਿਲ ਕੇ ਗੁਰੂ ਦੀ ਹਜ਼ੂਰੀ 'ਚ ਬੈਠ ਕੇ ਗੁਰੂ ਦਾ ਜਸ ਗਾ ਰਹੇ ਹਾਂ ਤੇ ਸੁਣ ਰਹੇ ਹਾਂ ਤੇ ਗੁਰੂ ਦੀ ਕਿਰਪਾ ਵਰਤ ਰਹੀ ਹੈ। ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਸਦ ਜੀ ਸੰਗ ਰਖਵਾਲਾ। ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਪਾਰ ਬ੍ਰਹਮ ਪ੍ਰਭੂ ਪ੍ਰਮਾਤਮਾ ਭਾਈ ਸਦਾ ਹੀ ਸਾਡੀ ਪ੍ਰਤਿਪਾਲਣਾ ਕਰਦਾ ਹੈ, ਸਦਾ ਹੀ ਸਾਡੀ ਰੱਖਿਆ ਕਰਦਾ ਹੈ। ਸਦ ਜੀ ਸੰਗ ਰਖਵਾਲਾ, ਅੰਗ ਸੰਗ ਰਹਿ ਕਰਕੇ ਸਾਡੀ ਰਖਵਾਲੀ ਕਰਦਾ ਹੈ। ਹਰ ਦਿਨ ਰੈਨ ਕੀਰਤਨ ਗਾਈਐ, ਬਹੁੜ ਨ ਜੋਨੀ ਪਾਈਐ। ਦਿਨ ਰਾਤ ਵਾਹਿਗੁਰੂ ਦਾ ਸਿਮਰਨ ਜਦੋਂ ਕਰਾਂਗੇ ਕੀਰਤਨ ਗਾਈਐ। ਕੀਰਤਨ ਦਾ ਭਾਵ ਹੁੰਦਾ ਵਡਿਆਈ ਕਰਨੀ। ਕਹਿੰਦੇ ਗੁਰਸਿੱਖੋ, ਜੇ ਵਡਿਆਈ ਕਰਨੀ ਹੈ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਕਰਿਆ ਕਰੋ, ਦੁਨੀਆ ਦੀਆਂ ਵਡਿਆਈਆਂ ਨਾ ਕਰਿਆ ਕਰੋ। ਜੇ ਦੁਨੀਆ ਦੀ ਵਡਿਆਈ ਕਰਨੀ ਹੈ, ਪਹਿਲਾਂ ਵਾਹਿਗੁਰੂ ਦੀ ਕਰੋ ਵਡਿਆਈ, ਪ੍ਰਮਾਤਮਾ ਦੇ ਗੁਣ ਗਾਵੋ ਤੇ ਫੇਰ ਭਾਈ ਰੱਬ ਦੇ ਪਿਆਰਿਆਂ ਦੀ ਵਡਿਆਈ ਕਰੋ। ਹਰ ਦਿਨ ਰੈਣ ਕੀਰਤਨ ਗਾਈਐ, ਦਿਨ ਰਾਤ ਅੱਠੋਂ ਪਹਿਰ ਪ੍ਰਮਾਤਮਾ ਦੇ ਭਾਈ ਗੁਣ ਗਾਇਆ ਕਰੋ, ਜੇ ਮਨੁੱਖਾ ਜਨਮ ਸਫਲਾ ਕਰਨਾ ਹੈ। ਬਹੁਰ ਨ ਜੋਨੀ ਪਾਈਐ, ਕਹਿੰਦੇ 84 ਲੱਖ ਜੂਨ ਹੈ, ਇਹ 84 ਦੇ ਗੇੜ ਦੇ ਵਿੱਚੋਂ ਜੇ ਬਚਣਾ ਗਾ ਤਾਂ ਫਿਰ ਭਾਈ ਰੱਬ ਦਾ ਸਿਮਰਨ ਕਰਿਆ ਕਰੋ, ਸਤ ਸੰਗਤ ਕਰਿਆ ਕਰੋ, ਸਿਮਰਨ ਸੇਵਾ ਕਰਿਆ ਕਰੋ, ਫਿਰ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਆ, ਤੁਹਾਡਾ ਭਵਜਲ ਸਮੁੰਦਰ ਤੋਂ ਪਾਰ ਉਤਾਰਾ ਕਰ ਦੇਣਗੇ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਜਿਸ ਦੇਵੈ ਪੁਰਖ ਵਿਧਾਤਾ, ਜਿਨ੍ਹਾਂ ਨੇ ਆਸਰਾ ਤੱਕਿਆ ਪ੍ਰਮਾਤਮਾ ਦਾ, ਵਾਹਿਗੁਰੂ ਦੇ ਨਾਮ ਨੂੰ ਹਿਰਦੇ ਦੇ ਵਿੱਚ ਵਸਾ ਲਿਆ, ਵਾਹਿਗੁਰੂ ਦੇ ਨਾਮ ਦੀ ਓਟ ਤੱਕ ਲਈ, ਹਰ ਰਸ ਤਿਨਹੀ ਜਾਤਾ। ਪਾਤਸ਼ਾਹ ਜੀ ਕਹਿੰਦੇ ਉਹੀ ਪ੍ਰਮਾਤਮਾ ਦੇ ਨਾਮ ਨੂੰ ਜਾਣਦੇ ਐ, ਪ੍ਰਮਾਤਮਾ ਦੇ ਨਾਮ ਦੀ ਸਾਰ ਨੂੰ ਜਾਣਦੇ ਐ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦਾ ਵਣਜਾਰੇ ਸਿੱਖ ਆਵੰਦੇ ਸ਼ਬਦ ਲੰਘਾਵਣਹਾਰ, ਜਿਹੜੇ ਸਿੱਖ ਪ੍ਰਮਾਤਮਾ ਦੇ ਨਾਮ ਦਾ ਵਣਜ ਕਰਦੇ ਐ, ਉਹੀ ਪ੍ਰਮਾਤਮਾ ਦੇ ਨਾਮ ਦੀ ਸਾਰ ਨੂੰ ਜਾਣਦੇ ਐ, ਉਹੀ ਰਸ ਨੂੰ ਜਾਣਦੇ ਆ। ਹਰ ਰਸ ਤਿਨਹੀ ਜਾਤਾ, ਉਹਨਾਂ ਨੇ ਪ੍ਰਮਾਤਮਾ ਦੇ ਨਾਮ ਦੇ ਰਸ ਨੂੰ ਚੱਖਣਾ ਕੀਤਾ, ਜਿਨ੍ਹਾਂ ਨੇ ਭਾਈ ਪ੍ਰਮਾਤਮਾ ਦੇ ਚਰਨਾਂ ਦੇ ਅੱਗੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਆ। ਵਾਹਿਗੁਰੂ ਦੇ ਹੁਕਮ ਨੂੰ ਮੰਨਿਆ, ਤਨ ਵੀ ਸੌਂਪ ਦਿੱਤਾ, ਮਨ ਵੀ ਸੌਂਪ ਦਿੱਤਾ, ਧਨ ਵੀ ਵਾਹਿਗੁਰੂ ਦੇ ਅੱਗੇ ਸੌਂਪ ਕੇ ਆਖਿਆ, ਸੱਚੇ ਪਾਤਸ਼ਾਹ ਆਪ ਜੀ ਦੀ ਆਗਿਆ ਗੀ, ਜਿਵੇਂ ਤੁਹਾਡੀ ਆਗਿਆ ਗੀ ਉਵੇਂ ਜਿਵੇਂ ਸਾਡਾ ਜੀਵਨ ਬਤੀਤ ਹੋਵੇਗਾ, ਅਸੀਂ ਤੁਹਾਡੀ ਆਗਿਆ ਤੋਂ ਬਾਹਰ ਨਹੀਂ। ਤੇ ਫਿਰ ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਪ੍ਰਮਾਤਮਾ ਦੇ ਨਾਮ ਦੀ ਸਾਰ ਹੈ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਜਮ ਕੰਕਰ ਨੇੜ ਨ ਆਇਆ, ਕਹਿੰਦੇ ਜਦੋਂ ਅੰਤ ਦਾ ਸਮਾਂ ਆਉਂਦਾ ਹੈ, ਜਿਹੜਾ ਵਾਹਿਗੁਰੂ ਦਾ ਸਿਮਰਨ ਕਰਦਾ ਭਾਈ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਕਹਿੰਦੇ ਭਾਈ ਵਾਹਿਗੁਰੂ ਦੀ ਕਿਰਪਾ ਦੇ ਨਾਲ ਧਰਮ ਰਾਜਾ ਵੀ ਸਾਡਾ ਲੇਖਾ ਜੋਖਾ ਫਾੜ ਦਿੰਦਾ ਹੈ। ਕਿਉਂ? ਕਿਉਂਕਿ ਪ੍ਰਮਾਤਮਾ ਦਾ ਸਿਮਰਨ ਕੀਤਾ ਹੁੰਦਾ, ਸਤ ਸੰਗਤ ਕੀਤਾ ਹੁੰਦਾ ਹੈ। ਜਮ ਕੰਕਰ ਨੇੜ ਨ ਆਇਆ, ਕਹਿੰਦੇ ਜਿਹੜੇ ਰੱਬ ਦੇ ਨਾਮ ਨੂੰ ਜਪਦੇ ਆ, ਸਤ ਸੰਗਤ ਕਰਦੇ ਆ, ਵਾਹਿਗੁਰੂ ਦੀ ਵਡਿਆਈ ਕਰਦੇ ਆ, ਭਾਈ ਉਹਨਾਂ ਦੇ ਜਮਦੂਤ ਨੇੜੇ ਨਹੀਂ ਆਉਂਦਾ। ਸੁਖ ਨਾਨਕ ਸਰਣੀ ਪਾਇਆ, ਜਿਹੜੇ ਭਾਈ ਗੁਰੂ ਦੇ ਚਰਨਾਂ ਨਾਲ ਜੁੜ ਜਾਣਗੇ, ਉਹਨਾਂ ਨੂੰ ਸੁੱਖਾਂ ਦੀਆਂ ਦਾਤਾਂ ਵਾਹਿਗੁਰੂ ਦੇ ਘਰੋਂ ਮਿਲਣਗੀਆਂ। ਇੱਥੇ ਵੀ ਲੋਕ ਦੇ ਵਿੱਚ ਵੀ ਤੇ ਭਾਈ ਪਰਲੋਕ ਦੇ ਵਿੱਚ ਵੀ ਉਹਨਾਂ ਦਾ ਸਤਿਗੁਰੂ ਜੀ ਕਿਰਪਾ ਕਰਨਗੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹਨਾਂ ਦਾ ਲੋਕ ਵੀ ਮੇਰੇ ਸਤਿਗੁਰੂ ਜੀ ਪਰਲੋਕ ਵੀ ਸਵਾਰ ਦੇਣਗੇ, ਜਿਹੜੀਆਂ ਸਿੱਖ ਸੰਗਤਾਂ ਪਰਮਾਤਮਾ ਦੇ ਚਰਨਾਂ ਦਾ ਆਸਰਾ ਤੱਕਦੇ ਹੋਏ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜੇ ਹੋਏ ਹੈ। ਸੋ ਆਪ ਸਿੱਖ ਸੰਗਤਾਂ ਨੇ ਚਰਨਾਂ ਦਾ ਆਸਰਾ ਤੱਕਦੇ ਹੋਏ ਪਾਵਨ ਪਵਿੱਤਰ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰਾਂ ਦੇ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰੀਆਂ, ਇਲਾਹੀ ਬਾਣੀ ਪਾਵਨ ਬਾਣੀ ਸਰਵਣ ਕੀਤੀ, ਲਾਹੇ ਪ੍ਰਾਪਤ ਕੀਤੇ ਹਨ। ਆਪ ਸਿੱਖ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ, ਸਮੁੱਚੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਹੜੀਆਂ ਸਿੱਖ ਸੰਗਤਾਂ ਦੀਆਂ ਭਾਈ ਸੇਵਾਵਾਂ ਨਿਭਾ ਰਹੇ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਭ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨ, ਚੜ੍ਹਦੀ ਕਲਾ ਦੀ ਦਾਤ, ਗੁਰਸਿੱਖੀ ਜੀਵਨ ਦੀ ਦਾਤ, ਚਰਨਾਂ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨ। ਸੋ ਇੱਥੇ ਸਮਾਪਤੀ ਹੈ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।